ਅੱਜ ਜੇ ਸਿੱਖਾਂ ਕੋਲ ਆਪਣਾ ਰਾਜ ਨਹੀਂ ਹੈ ਤਾਂ ਉਹਦੇ ਜ਼ਿੰਮੇਦਾਰ ਹਨ ਪੰਜ ਪਿਆਰੇ। ਜੇ ਪੰਜ ਪਿਆਰਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਮੰਨੀ ਹੁੰਦੀ ਤਾਂ ਅੱਜ ਸਿੱਖਾਂ ਕੋਲ ਆਪਣਾ ਰਾਜ ਹੁੰਦਾ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਕਹਿਣਾ ਹੈ ਸੰਤ ਬਾਬਾ ਮਾਨ ਸਿੰਘ ਭੇਵੇਂ ਵਾਲਿਆਂ ਦਾ।
ਇਸ ਵੇਲੇ ਨੂੰ ਯਾਦ ਕਰ ਕਰਕੇ ਨਾਲੇ ਰੋਇਆ ਕਰੋਗੇ, ਨਾਲੇ ਪਛਤਾਇਆ ਕਰੋਗੇ। ਜਿਹੜਾ ਰਾਜ ਤੁਹਾਨੂੰ ਭੰਗ ਦੇ ਭਾਅ ਮਿਲਦਾ ਸੀ, ਗੱਲ ਸਦੀਆਂ ਤੇ ਜਾ ਪਈ ਹੈ।
ਮੈਂ YouTube ਤੇ ਇੱਕ ਵੀਡੀਓ ਦੇਖ ਰਿਹਾ ਸੀ, ਜਿਸ ਵੀਡੀਓ ਦੇ ਵਿੱਚ ਸੰਤ ਬਾਬਾ ਮਾਨ ਸਿੰਘ ਭੇਵੇਂ ਵਾਲੇ ਕਥਾ ਕਰ ਰਹੇ ਹਨ। ਇਸ ਕਥਾ ਦੇ ਦੌਰਾਨ ਉਹ ਕਹਿੰਦੇ ਹਨ ਕਿ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਹੋਇਆ, ਤਕਰੀਬਨ ਛੇ ਮਹੀਨੇ ਹੋ ਚੁੱਕੇ ਹਨ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਮੈਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਨਹੀਂ ਛੱਡਾਂਗਾ। ਪੰਜ ਪਿਆਰਿਆਂ ਨੇ ਇੱਕ ਮੀਟਿੰਗ ਕੀਤੀ ਤੇ ਉਸ ਮੀਟਿੰਗ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਕੋਲ ਪਹੁੰਚੇ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ, ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਚਲੇ ਜਾਓ। ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਦਇਆ ਸਿੰਘ ਜੀ, ਤੁਸੀਂ ਮੇਰੇ ਸਿੱਖ ਹੋ ਕੇ ਇਹ ਗੱਲ ਕਿਵੇਂ ਕਰ ਸਕਦੇ ਹੋ?
ਮੇਰੇ ਸਿੱਖ ਹੁੰਦੇ ਹੋਏ ਮੈਨੂੰ ਅਨੰਦਪੁਰ ਦਾ ਕਿਲ੍ਹਾ ਛੱਡਣ ਲਈ ਮਜਬੂਰ ਕਰਨ ਲੱਗਿਆਂ ਤੁਹਾਨੂੰ ਕੋਈ ਸ਼ਰਮ ਨਹੀਂ ਆਉਂਦੀ?
ਤੇ ਭਾਈ ਦਇਆ ਸਿੰਘ ਜੀ ਕਹਿੰਦੇ, ਗੁਰੂ ਸਾਹਿਬ ਜੀ, ਤੁਸੀਂ ਸਾਨੂੰ ਅੰਮ੍ਰਿਤ ਛਕਾਉਣ ਤੋਂ ਬਾਅਦ ਇਹ ਗੱਲ ਕਹੀ ਸੀ ਕਿ ਮੈਂ ਪੰਜਾਂ ਦਾ ਹੁਕਮ ਮੰਨਾਂਗਾ, ਪੰਜ ਪਿਆਰਿਆਂ ਦਾ ਹੁਕਮ ਮੰਨਾਂਗਾ। ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕਿ ਹਾਂ, ਮੈਂ ਤੁਹਾਡਾ ਹੁਕਮ ਜਿਹੜਾ ਹੈ ਉਹ ਟਾਲ ਨਹੀਂ ਸਕਦਾ, ਪਰ ਮੈਂ ਬੇਨਤੀ ਤਾਂ ਕਰ ਹੀ ਸਕਦਾ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਬੇਨਤੀ ਕੀਤੀ ਪੰਜ ਪਿਆਰਿਆਂ ਦੇ ਅੱਗੇ ਕਿ ਤੁਸੀਂ ਮੈਨੂੰ ਸਤਾਰਾਂ ਦਿਨ ਦੇ ਦਿਓ।
ਮੈਨੂੰ ਸਤਾਰਾਂ ਦਿਨ ਮੰਗਵੇ ਦੇ ਦਿਓ, ਜਿੱਥੋਂ ਸੂਰਜ ਨਿਕਲਦਾ ਤੇ ਜਿੱਥੇ ਸੂਰਜ ਛਿਪਦਾ ਤੁਹਾਡੇ ਨਾਂ ਦਾ ਝੰਡਾ ਚਲਾ ਦਿਆਂਗੇ।
ਜੇ ਤੁਸੀਂ ਮੈਨੂੰ ਸਤਾਰਾਂ ਦਿਨ ਦੇ ਦਿਓ ਤਾਂ ਜਿੱਥੋਂ ਸੂਰਜ ਨਿਕਲਦਾ ਉੱਥੋਂ ਤੇ ਜਿੱਥੇ ਸੂਰਜ ਖਤਮ ਹੁੰਦਾ ਉੱਥੇ ਤੱਕ ਸਿੱਖਾਂ ਦਾ ਰਾਜ ਹੋਵੇਗਾ, ਜੇ ਤੁਸੀਂ ਮੈਨੂੰ ਸਤਾਰਾਂ ਦਿਨ ਦੇ ਦਿਓ ਤਾਂ। ਤੇ ਭਾਈ ਦਇਆ ਸਿੰਘ ਜੀ ਕਹਿੰਦੇ, ਗੁਰੂ ਸਾਹਿਬ ਜੀ, ਕਿਉਂ ਬੱਚਿਆਂ ਦੀ ਤਰ੍ਹਾਂ ਸਾਨੂੰ ਲਾਰਾ ਲਾ ਰਹੇ ਹੋ? ਮਾਫ ਕਰਨਾ, ਇਹ ਸ਼ਬਦ ਮੈਂ ਨਹੀਂ ਵਰਤ ਰਿਹਾ, ਇਹ ਜੋ ਗੱਲ ਸੰਤ ਬਾਬਾ ਮਾਨ ਸਿੰਘ ਭੇਵੇਂ ਵਾਲਿਆਂ ਨੇ ਕਹੀ ਹੈ, ਮੈਂ ਆਪ ਜੀ ਨੂੰ ਐਜ it is ਸੁਣਾ ਰਿਹਾ ਹਾਂ। ਜੇ ਆਪ ਜੀ ਉਸ ਵੀਡੀਓ ਨੂੰ ਦੇਖਣਾ ਚਾਹੁੰਦੇ ਹੋ, ਲਿੰਕ ਡਿਸਕ੍ਰਿਪਸ਼ਨ ਦਿੱਤਾ ਗਿਆ, ਤੁਸੀਂ ਉੱਥੇ ਜਾ ਕੇ ਕਲਿੱਕ ਕਰਕੇ ਵੀਡੀਓ ਨੂੰ ਦੇਖ ਸਕਦੇ ਹੋ।
ਛੇ ਮਹੀਨੇ 'ਚ ਕੁਝ ਨਹੀਂ ਬਣਿਆ, ਹੁਣ ਸਤਾਰਾਂ ਦਿਨਾਂ 'ਚ ਕੀ ਬਣ ਚੱਲਿਆ? ਐਵੇਂ ਬੱਚਿਆਂ ਵਾਂਗੂ ਸਾਨੂੰ ਲਾਰੇ ਲਾਉਂਦੇ ਪਏ ਹੋ।
ਭਾਈ ਦਇਆ ਸਿੰਘ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿ ਗੁਰੂ ਸਾਹਿਬ ਜੀ, ਤੁਸੀਂ ਸਾਨੂੰ ਕਿਉਂ ਬੱਚਿਆਂ ਦੀ ਤਰ੍ਹਾਂ ਲਾਰਾ ਲਾ ਰਹੇ ਹੋ? ਜਿੱਥੇ ਛੇ ਮਹੀਨੇ ਕੁਝ ਨਹੀਂ ਹੋਇਆ, ਸਤਾਰਾਂ ਦਿਨ 'ਚ ਕੀ ਹੋਣ ਲੱਗਿਆ? ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਜੇ ਸਤਾਰਾਂ ਦਿਨ ਨਹੀਂ ਦੇਣੇ ਤਾਂ ਸੱਤ ਦਿਨ ਹੀ ਦੇ ਦਿਓ। ਪਰ ਸਿੱਖ ਡੋਲ ਚੁੱਕੇ ਸੀ, ਸਿੱਖ ਡੋਲ ਚੁੱਕੇ ਸੀ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਨਹੀਂ ਮੰਨੀ। ਫਿਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕਿ ਮੈਂ ਇੱਕ ਜਾਮਣ ਵਿੱਚ ਪਾ ਰਿਹਾ। ਜਾਮਣ ਦਾ ਮਤਲਬ ਗਵਾਹੀ ਦੇਣ ਵਾਲਾ, ਕਿ ਮੈਂ ਇੱਕ ਗਵਾਹੀ ਦੇਣ ਵਾਲਾ ਵਿੱਚ ਪਾ ਰਿਹਾ, ਤੁਸੀਂ ਮੇਰੀ ਗੱਲ ਮੰਨੋ, ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਖਤਰਨਾਕ ਹੈ, ਬਹੁਤ ਕੁਝ ਝੱਲਣਾ ਪਏਗਾ ਸਾਨੂੰ। ਗਵਾਹੀ ਦੇਣ ਵਾਲਾ ਕੌਣ ਵਿੱਚ ਪਾਇਆ? ਗੁਰੂ ਨਾਨਕ ਸਾਹਿਬ ਜੀ। ਕਹਿੰਦੇ ਗੁਰੂ ਨਾਨਕ ਸਾਹਿਬ ਜੀ ਨੂੰ ਮੈਂ ਵਿੱਚ ਪਾ ਰਿਹਾ, ਇੱਕ ਜਾਮਣ ਵਿੱਚ ਪਾ ਰਿਹਾ, ਇੱਕ ਗਵਾਹੀ ਦੇਣ ਵਾਲਾ ਵਿੱਚ ਪਾ ਰਿਹਾ, ਮੈਨੂੰ ਸਿਰਫ ਦੋ ਦਿਨ ਦੇ ਦਿਓ, ਨਹੀਂ ਤਾਂ ਆਉਣ ਵਾਲਾ ਸਮਾਂ ਬਹੁਤ ਹੀ ਖਤਰਨਾਕ ਹੋਣ ਵਾਲਾ ਹੈ। ਪਰ ਭਾਈ ਦਇਆ ਸਿੰਘ ਜੀ ਕਹਿੰਦੇ ਹਨ, ਗੁਰੂ ਸਾਹਿਬ ਜੀ ਕਿਉਂ ਸਾਨੂੰ ਬੱਚਿਆਂ ਦੀ ਤਰ੍ਹਾਂ ਲਾਰਾ ਲਾ ਰਹੇ ਹੋ? ਜਿੱਥੇ ਛੇ ਮਹੀਨੇ ਕੁਛ ਨਹੀਂ ਹੋਇਆ, ਦੋ ਦਿਨ 'ਚ ਕੀ ਹੋਣਾ? ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਜਾਓ ਦਇਆ ਸਿੰਘ ਜੀ, ਤੁਸੀਂ ਅੱਜ ਦੇ ਦਿਨ ਨੂੰ ਨਾਲੇ ਯਾਦ ਕਰੋਗੇ ਨਾਲੇ ਤੜਫੋਗੇ। ਜਿਹੜਾ ਰਾਜ ਭਾਗ ਤੁਹਾਨੂੰ ਉਹੀ ਮਿਲ ਜਾਣਾ ਸੀ, ਉਹ ਰਾਜ ਭਾਗ ਮਿਲ ਤਾਂ ਜਾਏਗਾ ਰਾਜ, ਪਰ ਸਦੀਆਂ ਇੰਤਜ਼ਾਰ ਕਰਨਾ ਪਏਗਾ। ਸੋ ਜੋ ਇਹ ਸਾਰੀ ਕਥਾ ਹੈ, ਇਹਨੂੰ ਸੁਣ ਕੇ ਐਂ ਲੱਗਦਾ ਹੈ ਕਿ ਸੰਤ ਬਾਬਾ ਮਾਨ ਸਿੰਘ ਪੇਵੇਂ ਵਾਲੇ ਇਹ ਕਹਿਣਾ ਚਾਹੁੰਦੇ ਹਨ ਕਿ ਅੱਜ ਜੋ ਸਿੱਖਾਂ ਕੋਲ ਆਪਣਾ ਰਾਜ ਨਹੀਂ ਹੈ, ਉਹਦੇ ਜ਼ਿੰਮੇਦਾਰ ਕਿਤੇ ਨਾ ਕਿਤੇ ਪੰਜ ਪਿਆਰੇ ਹਨ। ਜੇ ਪੰਜ ਪਿਆਰੇ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਮੰਨ ਲੈਂਦੇ ਤਾਂ ਅੱਜ ਸਿੱਖਾਂ ਕੋਲ ਆਪਣਾ ਰਾਜ ਹੁੰਦਾ। ਤੇ ਜੇ ਇਹ ਨਾ ਕੁਛ ਵਾਪਰਿਆ, ਸਾਹਿਬਜ਼ਾਦੇ ਸ਼ਹੀਦ ਹੋਏ, ਸ਼ਾਇਦ ਉਹ ਵੀ ਨਾ ਹੁੰਦੇ, ਕਿਉਂਕਿ ਅਗਰ ਉਹ ਗੁਰੂ ਗੋਬਿੰਦ ਸਿੰਘ ਦੀ ਗੱਲ ਮੰਨ ਲੈਂਦੇ, ਮਾਤਾ ਗੁਜਰ ਕੌਰ ਜੀ ਵੀ ਸ਼ਹੀਦ ਨਾ ਹੁੰਦੇ। ਮਤਲਬ ਜੋ ਵੀ ਕੁਛ ਵਾਪਰਿਆ, ਕੁਛ ਨਾ ਵਾਪਰਦਾ ਅਗਰ ਪੰਜ ਪਿਆਰੇ ਗੁਰੂ ਗੋਬਿੰਦ ਸਿੰਘ ਦੀ ਗੱਲ ਮੰਨ ਲੈਂਦੇ ਤਾਂ। ਪੰਜ ਪਿਆਰਿਆਂ ਨੇ ਗੁਰੂ ਗੋਬਿੰਦ ਸਿੰਘ ਦੀ ਗੱਲ ਨਹੀਂ ਮੰਨੀ, ਇਸ ਕਰਕੇ ਆਹ ਸਾਰਾ ਕੁਛ ਸਾਨੂੰ ਦੇਖਣਾ ਪੈ ਰਿਹਾ। ਮੈਂ ਤਾਂ ਇਹੀ ਸਮਝਦਾ, ਜੋ ਗੱਲ ਬਾਬਾ ਜੀ ਨੇ ਕਹੀ ਹੈ ਉਹਦੇ ਅਕੋਰਡਿੰਗ ਤਾਂ ਇਹੀ ਹੈ। ਬਾਕੀ ਜੇ ਤੁਸੀਂ ਇਸ ਗੱਲ ਨੂੰ ਮੇਰੇ ਤੋਂ ਬਿਹਤਰ ਸਮਝਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਹੋ ਸਕਦਾ ਹੈ ਮੇਰੇ ਬੁੱਧੀ ਮੰਡਲ 'ਚ ਇਹ ਗੱਲ ਨਾ ਆ ਰਹੀ ਹੋਵੇ, ਹੋ ਸਕਦਾ ਮੈਂ ਗਲਤ ਹੋਵਾਂ, ਮੇਰਾ ਦਿਮਾਗ ਇੰਨਾ ਨਹੀਂ ਹੋਵੇ ਕਿ ਮੈਂ ਇਸ ਗੱਲ ਨੂੰ ਸਮਝ ਸਕਾਂ, ਤਾਂ ਤੁਸੀਂ ਕਮੈਂਟ ਕਰਕੇ ਮੇਰੇ ਧਿਆਨ 'ਚ ਜ਼ਰੂਰ ਲਿਆਇਓ। ਪਰ ਮੇਰਾ ਇੱਥੇ ਇਹ ਮੰਨਣਾ ਹੈ ਕਿ ਜਿਹੜੇ ਪੰਜ ਪਿਆਰਿਆਂ ਦੀ ਚੋਣ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਕੀਤੀ ਹੋਵੇ, ਉਹ ਪੰਜ ਪਿਆਰੇ ਕਦੀ ਡੋਲ ਨਹੀਂ ਸਕਦੇ। ਇਹ ਮੇਰਾ ਮੰਨਣਾ ਹੈ, ਇਹ ਮੇਰਾ ਵਿਸ਼ਵਾਸ ਹੈ। ਬਾਕੀ ਤੁਸੀਂ ਇਸ ਘਟਨਾ ਨੂੰ, ਇਸ ਸਾਖੀ ਨੂੰ ਜੋ ਬਾਬਾ ਜੀ ਨੇ ਸੁਣਾਈ ਹੈ, ਕਿਵੇਂ ਵੇਖਦੇ ਹੋ, ਜ਼ਰੂਰ ਦੱਸਿਓ ਕਮੈਂਟ ਰਾਹੀਂ ਆਪਣੇ ਵਿਚਾਰ। ਤੇ ਜੇ ਤੁਸੀਂ ਉਸ ਵੀਡੀਓ ਨੂੰ ਦੇਖਣਾ ਚਾਹੁੰਦੇ ਹੋ, ਪੂਰੀ ਵੀਡੀਓ ਨੂੰ, ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦਿੱਤਾ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਪੇਸ਼ਕਾਰੀ ਕਰਦੇ ਹਾਂ, ਜੇ ਮੇਰੇ ਤੋਂ ਕੋਈ ਗਲਤ ਗਲਤ ਕਹੀ ਗਈ ਹੋਵੇ ਉਹਦੇ ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਮੇਰਾ ਸਿਰਫ ਮਕਸਦ ਹੁੰਦਾ ਹੈ ਆਪ ਜੀ ਤੱਕ ਜਾਣਕਾਰੀ ਪਹੁੰਚਾਉਣਾ ਕਿ ਆਹ ਸਾਰਾ ਕੁਝ ਵਾਪਰ ਰਿਹਾ ਹੈ। ਸਹੀ ਗਲਤ ਦਾ ਫੈਸਲਾ ਤੁਸੀਂ ਆਪ ਕਰਨਾ ਹੈ। ਮੈਂ ਕੋਈ ਵਿਦਵਾਨ ਨਹੀਂ ਹਾਂ, ਪ੍ਰਚਾਰਕ ਨਹੀਂ ਹਾਂ। ਮੈਂ ਜਿੰਨਾ ਕੁ ਸੁਣਿਆ ਆਪ ਜੀ ਨਾਲ ਸਾਂਝਾ ਕੀਤਾ ਹੈ। ਬਾਕੀ ਫੈਸਲਾ ਆਪ ਜੀ ਕਰੋ ਕੀ ਸਹੀ ਕੀ ਗਲਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।